ਭਾਈ, ਹੋਰ ਲੈਣਾ ਕਿਤੇ?
ਭਾਈ, ਆ ਗਏ ਸਾਰਿਆਂ ਨੂੰ ਬ੍ਰੈਡ? ਕੋਈ ਰਿਹਾ ਤਾਂ ਨਹੀਂ ਇੱਧਰ?
ਉਧਰ ਹੀ ਵਰਤਾ ਦੇ ਉੱਪਰ ਸਾਰਿਆਂ ਨੂੰ। ਦੋ ਚਾਰ ਟੋਕਰਾ।
ਸਤਿਗੁਰ ਤੇਗ ਬਹਾਦਰ ਵਾਂਗੂ ਅਮਰ ਅਟਲ ਨੇ, ਰੱਖ ਲਈ ਜੜ ਧਰਮ ਦੀ ਆਪਣਾ ਸਭ ਕੁਝ ਵਾਰ ਕੇ, ਰੱਖ ਲਈ ਜੜ ਧਰਮ ਦੀ ਆਪਣਾ ਸਭ ਕੁਝ ਵਾਰ ਕੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦਾ ਜੀਵਨ ਜਨਮ ਤੋਂ ਲੈ ਕੇ ਸ਼ਹਾਦਤ ਤੱਕ ਪੜ੍ਹੀਏ ਤੇ ਸਾਨੂੰ ਉਹਨਾਂ ਦੇ ਜੀਵਨ ਤੋਂ ਇੱਕ ਬੜੀ ਵੱਡੀ ਸੇਧ ਮਿਲਦੀ ਏ, ਬੜੀ ਵੱਡੀ ਪ੍ਰੇਰਣਾ ਮਿਲਦੀ ਏ ਕਿ ਕਿਸੇ ਵਾਸਤੇ ਆਪਾ ਕੁਰਬਾਨ ਕਿੱਦਾਂ ਕਰੀਦਾ ਏ, ਭਾਵ ਕਿਸੇ ਵਾਸਤੇ ਆਪਣਾ ਆਪ ਨਿਛਾਵਰ ਕਿਸ ਤਰ੍ਹਾਂ ਕਰੀਦਾ ਏ। ਉਹ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਪਾਵਨ ਜੀਵਨ ਤੋਂ ਸਾਨੂੰ ਇਹ ਸੇਧ ਮਿਲਦੀ ਏ। ਭਗਤ ਸੂਰਮਾ ਦਾਨ ਦੇ ਕਰਨ ਵਾਲਾ, ਵਿਰਲਾ ਲਾਲ ਮਾਤਾ ਪੈਦਾ ਕਰੇ ਕੋਈ ਕੋਈ, ਹਰ ਕੋਈ ਆਪਣੀ ਪੰਡ ਉਠਾਂਵਦਾ ਏ, ਪੰਡ ਕਿਸੇ ਦੀ ਸੀਸ ਤੇ ਧਰੇ ਕੋਈ ਕੋਈ। ਮਿੱਠਾ ਬੋਲਣੇ ਤੇ ਜੱਗ ਖੁਸ਼ ਹੁੰਦਾ, ਕੌੜਾ ਬੋਲਿਆ ਕਿਸੇ ਦਾ ਜਰੇ ਕੋਈ ਕੋਈ। ਮਰਦੀ ਆਪਣੇ ਕੰਮਾਂ ਲਈ ਕੁੱਲ ਦੁਨੀਆ, ਖਾਤਰ ਦੇਸ਼ ਦੀ ਸੂਰਮਾ ਮਰੇ ਕੋਈ ਕੋਈ।
15-20 ਮਿੰਟ ਦਾ ਬੈਕ ਕਰਦਾ, 15-20 ਮਿੰਟ ਰੁਕ ਜਾ।
ਮਹਾਰਾਜ ਜੀ ਦੇ ਸ਼ਹਿਰ ਵਿਖੇ ਮਾਤਾ ਨਾਨਕੀ ਜੀ ਦੇ ਉਹਨਾਂ ਦਾ ਜਨਮ, ਉਹਨਾਂ ਦਾ ਅਵਤਾਰ ਹੋਇਆ। ਥੋੜੇ ਵੱਡੇ ਹੋਏ ਤੇ ਮਾਤਾ ਨਾਨਕੀ ਦੇ ਲਾਗੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਖਲੋਤੇ ਸਨ। ਸਿਰ ਤੇ ਹੱਥ ਰੱਖ ਕੇ ਆਖਿਆ, "ਮਾਂ ਨਾਨਕੀ ਜੀ, ਤੁਹਾਡਾ ਬੱਚਾ ਅੱਜ ਗਰੀਬਾਂ ਦੇ ਬੱਚਿਆਂ ਦੇ ਤਨ ਕੱਜ ਰਿਹਾ ਏ।"
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਨਗਰ ਕੀਰਤਨ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸਮਰਪਿਤ ਇਹ ਜੋ ਆਸਾਮ ਤੋਂ ਚੱਲਿਆ ਹੋਇਆ ਸੀ, ਅੱਜ ਸੁਬਾਹ ਦਮਦਮਾ ਸਾਹਿਬ ਦੀ ਧਰਤੀ ਤੋਂ, ਦਸਵੇਂ ਪਾਤਸ਼ਾਹ ਦੀ ਚਰਨ ਛੋਹ ਧਰਤੀ ਤੋਂ ਚੱਲਿਆ ਹੋਇਆ, ਨਗਰਾਂ ਵਿੱਚ ਦੀ ਹੁੰਦਾ ਹੋਇਆ, ਕੋਟ ਸ਼ਮੀਰ ਹੁੰਦਾ ਹੋਇਆ, ਬਠਿੰਡੇ ਦੇ ਵਿੱਚ ਦੀ ਐਂਟਰ ਕਰਦਾ ਹੋਇਆ, ਪਿੱਛੇ ਸੰਗਤਾਂ ਦਾ ਬਹੁਤ ਭਾਰੀ ਉਤਸ਼ਾਹ ਸੀ। ਇਸ ਟਾਈਮ ਦਿਉਣ ਪਿੰਡ ਦੇ ਵਿੱਚ ਪਹੁੰਚਣ ਵਾਲਾ ਹੈ। ਜੋ ਦਿਉਣ ਪਿੰਡ ਦੀ ਵੀ ਸੰਗਤ ਬਹੁਤ ਉਤਾਵਲੀ ਹੈ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਮੈਂ ਪਿਛਲੀ ਜੋ ਇਲਾਕਾ ਨਿਵਾਸੀ ਸਾਰੀ ਸਾਧ ਸੰਗਤ ਦਾ, ਸ਼ਹਿਰ ਵਾਸੀਆਂ ਦਾ, ਪ੍ਰਬੰਧਕ ਕਮੇਟੀਆਂ ਦਾ, ਸੁਖਮਨੀ ਸੁਸਾਇਟੀਆਂ ਦਾ, ਸਿੱਖ ਜਥੇਬੰਦੀਆਂ ਦਾ, ਜਿਨ੍ਹਾਂ ਨੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਤੇ ਆਪਣੇ ਬੱਚਿਆਂ ਨੂੰ ਗੁਰੂ ਸਾਹਿਬ ਦੇ ਸ਼ਸਤਰਾਂ ਦੇ ਦਰਸ਼ਨ ਕਰਾਏ, ਆਉਣ ਵਾਲੀ ਪੀੜ੍ਹੀ ਨੂੰ ਜਾਗਰਤ ਕੀਤਾ, ਜੋ ਗੁਰੂ ਸਾਹਿਬ ਦੇ ਪਾਏ ਹੋਏ ਪੂਰਨੇ ਤੇ ਚੱਲਣ ਦੀ ਗੁਰੂ ਸਾਹਿਬ ਉਹਨਾਂ ਨੂੰ ਸਮਰੱਥਾ ਬਖਸ਼ੇ। ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾ ਕੇ ਆਪਾਂ ਗੁਰੂ ਦੇ ਲੜ ਲਾਈਏ। ਜੋ ਇਹ ਗੁਰੂ ਦਾ ਸਿਧਾਂਤ ਹੈ, ਗੁਰੂ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਅਤੇ ਮੈਂ ਅਖੀਰ ਦੇ ਵਿੱਚ ਇਲਾਕਾ ਨਿਵਾਸੀਆਂ ਦਾ, ਸ਼ਹਿਰ ਵਾਸੀਆਂ ਦਾ, ਪਿੰਡ ਵਾਸੀਆਂ ਦਾ, ਵਿਸ਼ੇਸ਼ ਤੌਰ ਤੇ ਦਿਉਣ ਪਿੰਡ ਦੇ ਵਿੱਚ ਪਹੁੰਚਣ ਤੇ ਦਿਉਣ ਵਾਲਿਆਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਇਸ ਦਿਨ ਦੀ ਅਤੇ ਧੰਨਵਾਦ ਕਰਦਾ ਜੋ ਬਹੁਤ ਵੱਡੇ ਪੱਧਰ ਤੇ ਬੀਬੀਆਂ ਮਾਈਆਂ ਇਹ ਸ਼ਾਮ ਦੇ ਸਮੇਂ ਦੇ ਵਿੱਚ ਬੱਚੇ ਵੀ ਇੱਥੇ ਹਾਜ਼ਰ ਹੈ ਅਤੇ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਵੀ ਕਰਦੇ ਹਾਂ, ਸੱਚੇ ਪਾਤਸ਼ਾਹ ਇਸ ਇਲਾਕੇ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੀਂ, ਦਿਨ ਰਾਤ ਚੌਗੁਣੀ ਤਰੱਕੀ ਬਖਸ਼ੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਖ ਵਿੱਚ ਅੱਖ ਕੀਤੀ ਹੋਵੇ ਤੇ ਉਹਨਾਂ ਦਾ ਧਿਆਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਘਰ ਵੱਲ ਗਿਆ।
ਸੁਣ ਨਹੀਂ ਰਿਹਾ ਜੀ।
ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਮੇਲ ਬਾਬਰ ਬਾਦਸ਼ਾਹ ਦੇ ਨਾਲ ਹੋਇਆ ਤੇ ਸਤਿਗੁਰਾਂ ਨੇ ਉਹਦੇ ਮੂੰਹ ਤੇ ਆਖਿਆ, "ਬਾਬਰ, ਤੂੰ ਜਾਬਰ।"
ਸਿੰਘ ਜੀ, ਅੱਜ ਚੱਲਦਾ ਹੋਇਆ ਸੰਗਤਾਂ ਨਤਮਸਤਕ ਹੋ ਰਹੀਆਂ ਤੇ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਉਹਨਾਂ ਜ਼ਾਹਰ ਕੀਤੀ ਅੱਖ ਦੇ ਵਿੱਚ।
ਜਿਹੜਾ ਅੱਜ ਇਹ ਨਗਰ ਕੀਰਤਨ ਸਾਡੇ ਵਿੱਚੋਂ ਪਿੱਛੋਂ ਅਸਾਮ ਤੋਂ ਚੱਲ ਕੇ ਪਿਛਲੇ 2 ਮਹੀਨਿਆਂ ਤੋਂ ਸਾਰੇ ਦੂਰੋਂ ਦੂਰੋਂ ਹੋ ਕੇ ਸਾਡੇ ਵਿਚਕਾਰ ਅੱਜ ਪਹੁੰਚ ਰਹੇ ਨੇ। ਸਾਡੀਆਂ ਸੰਗਤਾਂ ਨੂੰ ਬਹੁਤ ਹੀ ਖੁਸ਼ੀ ਹੈ ਇਸ ਗੱਲ ਦੀ। ਅਸੀਂ ਗੁਰੂ ਦੇ ਉਸ ਨਗਰ ਕੀਰਤਨ ਦੇ ਦਰਸ਼ਨ ਕਰਾਂਗੇ ਔਰ ਅਸੀਂ ਇੱਕ ਗੱਲ ਸਾਨੂੰ ਇਹ ਸਮਝ ਆਉਂਦੀ ਹੈ ਵੀ ਸਾਡੀਆਂ ਜਿਹੜੀਆਂ ਸਿੱਖ ਸੰਗਤਾਂ ਨੇ, ਇਹ ਗੁਰੂਆਂ ਦੇ ਬਲੀਦਾਨਾਂ ਨੂੰ, ਗੁਰੂਆਂ ਪੀਰਾਂ ਨੂੰ ਭੁੱਲਦੀਆਂ ਨਹੀਂ। ਅੱਜ ਅਸੀਂ ਉਹਨਾਂ ਦੇ ਇਸ 350 ਸਾਲਾ ਨਗਰ ਕੀਰਤਨ ਜਿਹੜਾ ਇੱਥੇ ਆ ਰਿਹਾ, ਉਹ ਮਨਾ ਰਹੇ ਹਾਂ। ਸਾਨੂੰ ਅਸੀਂ ਬਹੁਤ ਜ਼ਿਆਦਾ ਖੁਸ਼ੀ ਹੈ ਔਰ ਸਾਰੀਆਂ ਸੰਗਤਾਂ ਬਹੁਤ ਖੁਸ਼ੀ ਨਾਲ ਇਹ ਮਨਾ ਰਹੀਆਂ ਨੇ। ਬਹੁਤ ਵਧੀਆ।
ਧਰਤੀ ਤੋਂ ਚੱਲਿਆ।
ਸਾਡਾ ਧਰਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਭਾਗਾਂ ਵਾਲਾ ਦਿਨ ਹੈ ਜੋ 350 ਸਾਲਾ ਆਸਾਮ ਦੀ ਧਰਤੀ ਤੋਂ ਚੱਲ ਕੇ 2 ਮਹੀਨੇ ਹੋ ਗਏ, ਅੱਜ ਦਿਹਾਤੀ ਬਠਿੰਡਾ ਦੇ ਹਲਕੇ ਵਿੱਚ ਪਹੁੰਚਿਆ ਹੈ। ਸੋ ਸਾਰੀ ਸੰਗਤ ਦਾ ਤੇ ਪਿੰਡ ਦਿਉਣ ਦੀ ਸੰਗਤ ਦਾ ਤੇ ਜਿੰਨੀ ਵੀ ਪ੍ਰਬੰਧਕ ਕਮੇਟੀ ਹੈ ਸਾਡੇ ਗੁਰਦੁਆਰਾ ਸਾਹਿਬ ਦੇ ਦਿਉਣ ਦੇ ਪ੍ਰਬੰਧਕ ਕਮੇਟੀ, ਸਾਰੇ ਮੈਂਬਰ ਸਾਹਿਬਾਨ ਇੱਥੇ ਮੌਜੂਦ ਨੇ। ਸੋ ਉਹਨਾਂ ਵੱਲੋਂ ਮੈਂ ਇੱਕ ਵਾਰੀ ਸਾਰੀ ਸੰਗਤ ਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੀ ਆਇਆਂ ਆਖਦਾ ਤੇ ਬਹੁਤ ਵੱਧ ਤੋਂ ਵੱਧ ਖੁਸ਼ੀ ਦੇ ਦਿਹਾੜਾ ਅੱਜ, ਇਸ ਗੱਲ ਦੀ ਵੀ ਮੁਬਾਰਕਾਂ ਵੀ ਬਹੁਤ ਬਹੁਤ ਮੁਬਾਰਕਾਂ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਜੋ ਕਿ ਸਾਡੇ ਗੁਰੂ ਸਾਹਿਬ, ਸਾਨੂੰ ਬਹੁਤ ਟਾਈਮ ਦੀ ਉਡੀਕ ਸੀਗੀ। ਸਾਡੇ ਅੱਜ ਗੁਰੂ ਸਾਹਿਬ ਸਾਡੇ ਕੋਲ ਪਹੁੰਚ ਰਹੇ ਨੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਐਦਾਂ ਹੀ ਚੜ੍ਹਦੀ ਕਲਾ ਰੱਖੇ ਤੇ ਤਰੱਕੀਆਂ ਬਖਸ਼ੇ। ਅੱਜ ਇੰਨੀ ਖੁਸ਼ੀ ਹੁੰਦੀ ਹੈ ਵੀ ਜੋ ਸਾਡੇ ਪੰਜਾਬੀ ਭਰਾ ਨੇ, ਪੰਜਾਬੀ ਵੀਰ ਨੇ ਸਾਡੇ, ਉਹਨਾਂ ਦੇ ਕਿੰਨੇ ਸੋਹਣੇ ਪੱਗਾਂ ਬੰਨ੍ਹੀਆਂ ਨੇ, ਕਿੰਨੇ ਸੋਹਣੇ ਰੁਮਾਲੇ ਸਜੇ ਹੋਏ ਹੈਗੇ ਭੈਣਾਂ ਦੇ। ਹਰ ਇੱਕ ਭੈਣ ਦੇ ਉੱਤੇ ਸਿਰ ਦੇ ਉੱਤੇ ਚੁੰਨੀ ਲਈ ਹੋਈ ਹੈ, ਜਿਹੜੀ ਕਿ ਸਾਡੀ ਇਹ ਸਿਰ ਦਾ ਸ਼ਿੰਗਾਰ ਹੈਗਾ। ਇਸ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹੈਗੇ ਤੇ ਜਿਨ੍ਹਾਂ ਨੇ ਕਿ ਸਾਡੇ ਮੋਹਤਬਾਰ ਆਪਣੇ ਮੁਲਾਜ਼ਮ ਸਾਹਿਬ ਹੈ ਨੇ ਤੇ ਇਹਨਾਂ ਨੇ ਬਹੁਤ ਵਧੀਆ ਅੱਜ ਇਹ ਉਪਰਾਲਾ ਕੀਤਾ ਹੈਗਾ, ਜਿਹੜਾ ਇੱਥੇ ਆਪਣਾ ਗੁਰੂ ਦੀ ਸੰਗਤ ਹੈ ਜਿਹੜੀ ਉਹ ਰੁਕ ਰਹੀ ਹੈ। ਬਹੁਤ ਵਧੀਆ ਇਹਨਾਂ ਨੇ ਇੱਥੇ ਪ੍ਰੋਗਰਾਮ ਕੀਤਾ ਹੈਗਾ, ਬਹੁਤ ਵਧੀਆ ਇੱਥੇ ਲੰਗਰ ਲਾਇਆ ਹੈਗਾ ਤੇ ਸੋ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਗਰ ਕੀਰਤਨ ਦੇ ਸੰਬੰਧ
ਕੀ ਕਹਿਣਾ ਚਾਹੋਗੇ ਕਿ ਅੱਜ ਬੜਾ ਸੁਭਾਗਾ ਦਿਨ ਆ, ਜਿਹੜੇ ਕਿ ਨਗਰ ਕੀਰਤਨ ਇੱਥੇ ਆਪਣੇ ਨਗਰ 'ਚ ਪਹੁੰਚ ਰਹੇ ਆ?
ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਡੇ ਨਗਰ ਦੇ ਵਿੱਚ ਗੁਰੂ ਦੇ ਸਰੂਪ ਨਗਰ ਕੀਰਤਨ ਦੇ ਰੂਪ ਵਿੱਚ ਆ ਰਹੇ ਹੈ ਤੇ ਸਾਰਾ ਨਗਰ ਵੱਧ ਤੋਂ ਵੱਧ ਸਾਡਾ ਰੋਡ ਤੇ ਆ ਕੇ ਸਵਾਗਤ ਦੇ ਵਾਸਤੇ ਖੜਾ ਹੈ ਤੇ ਤਹਿ ਦਿਲੋਂ ਅਸੀਂ ਸਵਾਗਤ ਕਰ ਰਹੇ ਹਾਂ ਸਾਰੇ ਨਗਰ ਵੱਲੋਂ।
ਬੇਅੰਤ ਮਾਇਆ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਨੂੰ ਨਮਸਕਾਰ ਕਰਦੇ ਹੋਏ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਤੇ ਨਗਰ ਕੀਰਤਨ ਜੋ ਕਿ ਆਸਾਮ ਤੋਂ ਚੱਲਿਆ ਹੈ, ਉਹ ਤਲਵੰਡੀ ਸਾਬੋ ਤੋਂ ਹੁੰਦਾ ਹੋਇਆ ਵੱਖ-ਵੱਖ ਪੜਾਅ ਤੇ ਠਹਿਰਦਾ ਹੋਇਆ ਅੱਜ ਪਿੰਡ ਦਿਉਣ ਪਹੁੰਚ ਰਿਹਾ ਜੀ। ਇੱਥੇ ਜਿੰਨੇ ਵੀ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ, ਚਾਰ ਪੰਜ ਗੁਰੂ ਘਰ ਹਨ ਗੁਰਦੁਆਰਾ ਸਾਹਿਬ ਦਿਉਣ ਵਿੱਚ, ਉਹਨਾਂ ਵੱਲੋਂ ਸਾਂਝੇ ਤੌਰ ਤੇ ਤੇ ਬਾਬਾ ਫਰੀਦ ਕਾਲਜ ਵੱਲੋਂ ਸਾਂਝੇ ਤੌਰ ਤੇ ਜੋ ਪੜਾਅ ਲਾਇਆ, ਲੰਗਰ ਲਾਇਆ ਸੰਗਤ ਦੀ ਸੇਵਾ ਵਾਸਤੇ, ਉਹ ਸੇਵਾ ਕੀਤੀ ਜਾ ਰਹੀ ਹੈ ਜੀ। ਤੇ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਸਾਰੀ ਸੰਗਤ ਨੂੰ।
ਇਹੀ ਕਰ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ 350 ਸਾਲਾ ਜੋ ਮਹਾਨ ਪਾਵਨ ਅਸਾਮ ਦੀ ਧਰਤੀ ਤੋਂ ਨਗਰ ਕੀਰਤਨ ਸ਼ੁਰੂ ਹੋਏ ਨੇ। ਸੋ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪਾਵਨ ਪਵਿੱਤਰ ਦਮਦਮਾ ਸਾਹਿਬ ਤੋਂ ਚੱਲਦੇ ਹੋਏ ਮੁਕਤਸਰ ਸਾਹਿਬ ਦਾ ਪੜਾਅ ਹੈ। ਸੋ ਸਾਰੀਆਂ ਜਿੰਨੇ ਵੀ ਇਲਾਕੇ ਦੀਆਂ ਸੰਗਤਾਂ ਨੇ, ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿੱਥੇ ਵੀ ਧੰਨ ਗੁਰੂ ਸਾਹਿਬ ਮਹਾਰਾਜ ਦੇ ਨਗਰ ਕੀਰਤਨ ਪਹੁੰਚਦੇ ਨੇ, ਸਾਰੀਆਂ ਸੰਗਤਾਂ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਇਸ ਨਗਰ ਦੇ ਕੀਰਤਨ ਦੇ ਵਿੱਚ ਸ਼ਮੂਲੀਅਤ ਕਰੋ, ਆਪਣੀ ਹਾਜ਼ਰੀ ਲਵਾਓ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਧੰਨ ਭਾਈ ਸਤੀ ਦਾਸ, ਧੰਨ ਧੰਨ ਭਾਈ ਮਤੀ ਦਾਸ, ਧੰਨ ਧੰਨ ਭਾਈ ਦਿਆਲਾ ਜੀ ਦੀਆਂ ਆਪਾਂ ਖੁਸ਼ੀਆਂ ਪ੍ਰਾਪਤ ਕਰੀਏ, ਕਿਉਂਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਬਹੁਤ ਵੱਡਾ ਪਿਆਰ ਤੇ ਬਖਸ਼ਿਸ਼ ਕਰਕੇ ਗਏ ਨੇ। ਸੋ ਇਹ ਸਾਰੀਆਂ ਦਿਉਣ ਪਿੰਡ ਦੀਆਂ ਇਲਾਕੇ ਦੀਆਂ ਸੰਗਤਾਂ ਦਾ ਵੱਡਾ ਠਾਠਾਂ ਮਾਰਦਾ ਇਕੱਠ ਹੈ। ਸੋ ਜਿਸ ਅਸੀਂ ਪੜਾਅ ਤੇ ਖੜ੍ਹ ਕੇ ਗੱਲ ਕਰ ਰਹੇ ਹਾਂ, ਸੋ ਇਹ ਮਹਾਰਾਜ ਦੀ ਅਸੀਸ ਹੈ। ਅੱਜ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਭਾਈ ਮਹਾਂ ਸਿੰਘ ਦੇ ਸਥਾਨਾਂ ਤੇ ਅੱਜ ਪੜਾਅ ਹੋਣੇ ਨੇ। ਸੋ ਅੰਮ੍ਰਿਤ ਵੇਲੇ ਫੇਰ ਇਸ ਨਗਰ ਕੀਰਤਨ ਨੇ ਚੱਲਣਾ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹ 23 ਅਕਤੂਬਰ ਤੱਕ ਇਹ ਜਿਹੜੇ ਲਗਾਤਾਰ ਨਗਰ ਕੀਰਤਨ ਜਾ ਰਿਹਾ ਹੈ, ਤਰਨਤਾਰਨ, ਅੰਮ੍ਰਿਤਸਰ ਸਾਹਿਬ, ਸੁਲਤਾਨਪੁਰ ਬੇਰ ਸਾਹਿਬ, ਕਰਤਾਰਪੁਰ ਬਾਬਾ ਬਕਾਲਾ ਸਾਹਿਬ, ਸੋ ਜਿੱਥੇ ਵੀ ਇਹ ਨਗਰ ਕੀਰਤਨ ਪਹੁੰਚਦਾ, ਸਾਰੀਆਂ ਸੰਗਤਾਂ ਸੋ ਵੱਧ ਤੋਂ ਵੱਧ ਆ ਬੇਨਤੀ ਕਰਦੇ ਆ ਕਿ ਆਪ ਜੀ ਇਸ ਨਗਰ ਕੀਰਤਨ ਦੇ ਵਿੱਚ ਪਰਿਵਾਰ ਸਮੇਤ ਪਹੁੰਚ ਕੇ ਜੀ ਹਾਜ਼ਰੀ ਲਵਾਓ। ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣ। ਤੇਗ ਬਹਾਦਰ ਸਿਮਰੈ ਘਰ ਨਉ ਨਿਧ ਆਵੈ ਧਾਇ, ਸਭ ਥਾਈਂ ਹੋਏ ਸਹਾਇ, ਸਭ ਥਾਈਂ ਹੋਏ ਸਹਾਇ। ਸਾਰੀਆਂ ਸੰਗਤਾਂ ਇੱਕ ਵਾਰੀ ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮਾਤਮਾ ਆਪ ਜਿਹਾ ਵਲੀ, ਪੀਰ ਧਰਮਾਤਮਾ ਆਪ ਜਿਹਾ ਨਜ਼ਰ।
ਬੋਲੇ ਸੋ ਨਿਹਾਲ।
ਆਪਣੇ ਆਪਾ ਵਾਰ ਕੇ ਡੁੱਬਦੇ ਧਰਮ ਬਚਾ ਗਏ ਜੀ। ਆਪਣੇ ਆਪਾ ਵਾਰ ਕੇ ਡੁੱਬਦੇ ਧਰਮ ਬਚਾ ਗਏ ਜੀ। ਅਸਮਾਨ ਰੋਇਆ ਤੇ ਧਰਤੀ ਕੰਬੀ, ਜਦ ਰੂਹ ਮਾਲਕ ਦੀ ਹਵਾ ਚੋਂ ਲੰਘੀ। ਦੁਨੀਆ ਤਾਂ ਕੀ ਐਸੀ ਰੂਹ ਤੇ ਮੋੜ ਕੇ ਦਿੰਦਾ ਕਾਦਰ ਗੁਰੂ ਤੇਗ ਬਹਾਦਰ।
ਹੌਲੀ, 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 ਹੌਲੀ। ਪਿੱਛੇ ਹੋਈ ਚਲੋ, ਪਿੱਛੇ।
ਧਰਮ ਹੇਤ ਸਾਕਾ ਜਿਨ ਕੀਆ। ਮਾਲਕ ਦੀ ਵਡਿਆਈ ਨਾ ਜਾਵੇ ਨਾ ਜਾਈ, ਨਾ ਹੋਵੇ ਨਾ ਮਨ ਹੋਵੇ ਕਮਾਈ, ਮਾਲਕ ਦੀ ਵਡਿਆਈ ਨਾ ਜਾਵੇ ਨਾ ਜਾਈ, ਨਾ ਗੁਰ ਹੋਵੇ ਨਾ ਮਨ ਹੋਵੇ, ਗੁਰ ਕਰ ਗਏ ਆਪ ਕਮਾਈ। ਅੰਗ ਬੰਦ ਪਟਵਾਨੇ ਤਿੰਨੇ ਦੀਨ ਜਮੀ ਦੀ ਖਾਤਰ ਗੁਰੂ ਤੇਗ ਬਹਾਦਰ, ਸਾਰੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, ਆਏ ਦਿਨ ਕਰੁਣਾ ਦਾ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਲਾਪਤ ਐਸੀ ਜੜ ਲਾ ਗਏ ਜੀ, ਆਪਣਾ ਆਪਾ ਵਾਰ ਕੇ ਡੁੱਬਦੇ ਧਰਮ ਬਚਾ ਗਏ ਜੀ, ਆਪਣਾ ਆਪਾ ਵਾਰ ਕੇ ਡੁੱਬਦੇ ਧਰਮ ਬਚਾ ਗਏ ਜੀ।
ਪਰ ਸਿਰ ਨਾ ਦੀਆ, ਸੀਸ ਦੀਆ ਪਰ ਸਿਰ ਨਾ ਦੀਆ।
ਬੋਲੇ ਸੋ ਨਿਹਾਲ।